ਕਿਹੜੀ ਸਭ ਤੋਂ ਵੱਡੀ ਕਮਾਲ ਦੀ ਚੀਜ਼ ਹੈ, ਗੁੱਛੇ ਵੱਜੇ ਹੋਏ ਨੇ। ਤੇ ਤੋਰਾ ਤਾਰਾ ਦੇ ਕਰਮ ਵਾਲੀ ਦਾ। ਅੱਜ ਤਰੀਕ ਦਸ ਆਇਆ ਮਾਨਸਾ ਮੰਡੀ ਤੇ ਤੇ ਦਸਵੇਂ ਮਹੀਨੇ ਦੀ, ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਲਿਆ ਕਰੋ। ਬਣੇ ਰਹੋ ਮਾਲਵਾ ਵਲੌਗਰ YouTube channel ਨਾਲ। ਤੇ ਅੱਜ ਮਾਲ ਬਹੁਤ ਜ਼ਿਆਦਾ ਆਇਆ, ਦਿਖਾਉਂਦੇ ਆ ਫਿਰ ਕੀ ਰੇਟ ਨਿਕਲਦੇ ਆ। ਇਹ ਨਾੜਾਂ ਬਣੀਆਂ ਹੋਈਆਂ ਆ ਮੱਝ ਤੇ, ਲੈ ਦਿਖਾਉਂਦੇ ਆ ਵੀ ਦੁੱਧ ਵਾਲੀਆਂ ਨਾੜਾਂ ਕਿਵੇਂ ਹੁੰਦੀਆਂ। ਤੇ ਆਰਡਰ ਦੇਖ ਤਕੜਾ, ਤੇ ਸਾਰੀ ਡਿਟੇਲ ਪੁੱਛਾਂਗੇ। ਮੱਝ ਚੰਗੇ ਦੁੱਧ ਦੀ ਤੇ ਚੰਗੇ ਰੇਟ ਦੀ ਹੈ। ਤੇ ਤੋਰਾ ਤਾਰਾ ਕਰੋ ਚੈੱਕ ਕਰਮ ਵਾਲੀ ਦਾ। ਉਹ ਪਰੇ ਉਹ ਮਿੱਤਰਾ, ਤੇ ਇੱਕ ਵਾਰੀ ਫੇਸ ਕਰ ਲੈ ਚੈੱਕ। ਤੇ ਤੁਹਾਨੂੰ ਮੈਂ ਨਾੜਾਂ ਦਿਖਾਉਣਾ ਦੁੱਧ ਵਾਲੀਆਂ ਬਣੀਆਂ ਹੋਈਆਂ, ਕਿਹੜੀ ਸਭ ਤੋਂ ਵੱਡੀ ਕਮਾਲ ਦੀ ਚੀਜ਼ ਹੈ, ਗੁੱਛੇ ਵੱਜੇ ਹੋਏ ਨੇ। ਤੇ ਤੋਰਾ ਤਾਰਾ ਦੇ ਕਰਮ ਵਾਲੀ ਦਾ, ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ ਇਹ ਕਿੰਨਾ ਦੁੱਧ ਕੱਢਦੀ ਹੈ ਤੇ ਕਿੰਨੇ ਪੈਸੇ ਦੀ ਹੈ ਤੇ ਸੂਏ ਕਿਵੇਂ ਆ। ਤੇ ਦੇਖ ਇੱਕ ਵਾਰੀ ਫੇਰ ਨਾੜਾ, ਕਿਆ ਬਾਤ ਹੈ ਮੱਝ ਦੀ। ਕਿਹਨੂੰ ਕਹਿੰਦੇ ਹੁੰਦੇ ਆ ਵੀ ਗੈਪ ਵੀ ਦੇਖ ਕਿੰਨਾ ਥਣਾ ਦਾ ਗੈਪ ਹੈ। ਆ ਜਾ ਮੁੰਡਿਆ, ਕਿਵੇਂ ਸੂਏ ਆ? ਪਹਿਲਾਂ ਤਾਂ ਇਹਦੇ ਸੂਏ ਦੱਸ ਬਾਈ ਓਏ। ਇਹ ਇੱਕ ਵਾਰੀ ਫੇਰ ਦਿਖਾ ਦੇਣਾ, ਇਹ ਦੇ ਝਾਂਜਰ ਵੱਜਦੀ ਆ। ਇਹ ਕਿਵੇਂ ਸੂਏ ਪਹਿਲਾਂ?
ਤੀਜਾ ਸੂਆ ਵੀਰੇ, ਤੀਜਾ ਸੂਆ,
ਤੀਜਾ। ਤੇ ਦੁੱਧ ਕਿੰਨੇ ਲੀਟਰ ਕੱਢਦੀ ਆ ਇਹ?
ਸਤਾਰਾਂ ਲੀਟਰ ਪਲੱਸ ਹੋ ਜੂ, ਸਤਾਰਾਂ ਤੋਂ ਪਲੱਸ ਹੋ ਜੂ।
ਸਤਾਰਾਂ ਹੈ ਪਲੱਸ ਹੋਊਗੀ। ਤੇ
ਸੂਈ ਕਿੰਨੇ ਚਿਰ ਦੀ ਆ ਬਾਈ?
ਇਹ ਹੋ ਗਈ ਪੰਦਰਾਂ ਵੀਹ ਦਿਨਾਂ ਦੀ ਅੱਜ, ਵੀਹ ਦਿਨਾਂ ਦੀ।
ਬੱਚਾ ਕੀ ਦਿੱਤਾ?
ਹਾਂ ਮੈਂ ਹੈ ਕੱਟਾ
ਬੱਚਾ ਬੱਚਾ ਕੀ ਦਿੱਤਾ?
ਕੱਟਾ ਮਗਰ ਕੱਟੀ ਹੈ,
ਕੱਟੀ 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 ਕੱਟੀ
ਬੱਚਾ ਮਗਰ ਕੱਟੀ ਆ ਤੇ ਠੀਕ ਹੈ।
ਕੱਟੀ ਹੈ। ਸਤਾਰਾਂ ਦੁੱਧ ਐ ਜਮਾ ਕੰਡੇ ਵਾਲਾ।
ਜਮਾ ਕੰਡੇ ਤੇ ਕੰਡਾ ਵੀਰੇ, ਗਾਰੰਟੀ ਨਾਲ ਨੈਟ ਤੇ,
ਅੱਛਾ, ਅੱਛਾ, ਇੱਕ ਡੰਗ ਚੋਵੇ, ਦੋ ਚੋਵੇ, ਐ ਤਸੱਲੀ ਨਾਲ।
ਚਾਹੇ ਚਾਰ ਡੋ ਚੋਲੇ।
ਅੱਛਾ,
ਭਾਅ ਫਿਰ ਕੀ ਰੱਖਤਾ ਇਹਦਾ ਜਾਇਜ਼ ਜਿਹਾ?
ਇਹਦਾ ਇੱਕ ਚਾਲੀ ਜਮੇ
ਜਾਇਜ਼ ਵਿੱਚੋਂ
ਜੋ ਕੋਈ ਚੱਕਰ ਨਹੀਂ, ਮਾਨਤਾਨ ਕਰ ਦਾਂਗੇ।
ਮਾਂ ਤਾਂ ਹੋ ਜੂਗਾ।
ਆਜੂ ਬਾਈ, ਮਾਨਤਾਨ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾਗਾ, ਕੋਈ ਚੱਕਰ ਨਹੀਂ।
ਅੱਛਾ, ਹਾਂ।
ਜਿਵੇਂ ਕਹੂੰਗਾ ਆਪਣਾ ਹੀਰੋ ਕਲਾਂ ਵੀਰੇ।
ਤੇ ਪਿੰਡ ਕਿਹੜਾ ਆਪਣਾ? ਹੀਰੋ ਕਲਾ।
ਸੰਪਰਕ ਆਪਣਾ ਨੰਬਰ, ਨੰਬਰ ਆਪਣਾ ਫੋਨ ਨੰਬਰ।
ਹਾਂਜੀ, ਸਤਾਨਵੇਂ ਸੱਤ ਸੌ ਤਰਾਨਵੇਂ ਉੱਨੀ ਅੱਠ ਸੌ ਸੋਲਾਂ।
ਹੂੰ,
ਠੀਕ ਹੈ, ਇਹ ਨੰਬਰ ਆ ਬਾਈ ਦਾ, ਲਾ ਲਿਓ ਸੰਪਰਕ।
ਲੈ ਇੱਕ ਵਾਰੀ ਫੇਰ ਦਿਖਾ ਦੇ ਬਾਈ,
ਬੜੀ ਸੁਨੱਖੀ ਆ ਯਾਰ,
ਕਿਆ ਬਾਤ ਹੈਗੀ, ਦੂਰੋਂ ਦਿਖਾ ਦੇ ਇੱਕ ਵਾਰੀ।
ਨਾੜਾ ਨੂੜਾ ਬਹੁਤ
ਹੂੰ, ਕੈਮਰੇ ਤੇ ਝੋਟੀ ਚੱਲਦੀ ਹੈ ਨਾ, ਤੇ ਲੰਮੀ ਧੌਣ ਤੇ ਖੜਮੇ ਪੁੜੇ ਦੀ, ਤੇ ਬੜੀ ਸੁਨੱਖੀ ਆ। ਇਹਦੀ ਸਾਰੀ ਡਿਟੇਲ ਲਵਾਂਗੇ। ਇਹ ਬਾਈ ਕਹਿੰਦਾ ਵੀ ਮਹੀਨੇ ਕੁ ਦੀ ਗੱਭਣ ਹੈ, ਤੇ ਦੁੱਧ ਪੁੱਛਦਾ ਇਹਦੇ ਥੱਲੇ ਕਿੰਨਾ ਹੈ, ਤੇ ਕਰ ਲੈਂਦੇ ਗੱਲ, ਮੁੰਡਾ ਫੋਨ ਤੇ ਲੱਗਿਆ ਹੋਇਆ। ਤੇ ਕੱਦ ਕਾਠ ਦੀ ਦੇਖੋ ਕਿੱਡੀ ਸੁਨੱਖੀ ਹੈ।
ਛੋਟੇ ਜਿਹੇ ਮੁੱਲ ਦੀ ਮੱਝ ਦਿਖਾਉਣੇ ਬਈ,
ਤੇ ਆ ਲੈ ਪੁੱਛਦੇ ਆ ਇਹ ਤੋਂ ਸਾਰੀ ਡਿਟੇਲ।
ਮਗਰ ਬੱਚਾ ਕੱਟਾ
ਵੇਲ ਵੀ ਬਹੁਤ ਲੰਮੀ ਹੈ ਤੇ ਕੱਦ ਦੀ ਵੀ ਬਹੁਤ ਸੁਨੱਖੀ ਹੈ, ਤੇ ਇਹਦਾ ਰੇਟ ਵੀ ਬੜਾ ਜਾਇਜ਼ ਹੈਗਾ। ਤੇ ਪੁੱਛਦੇ ਆ ਸਾਰੀ ਡਿਟੇਲ।
ਤੇ ਨਿਗਾਹ ਮਾਰ
ਤੇ ਸੂਏ ਮਿੱਤਰਾ ਕਿਵੇਂ ਆ ਇਹ? ਇੱਧਰ ਹੋਈ ਮਾੜਾ ਸਾਹਮਣੇ ਹੋ ਜਾ।
ਹੈਂ,
ਇਹ ਇਹ ਦੂਜੇ ਸੂਏ।
ਦੂਜੇ ਆ।
ਹਾਂਜੀ।
ਦੁੱਧ ਕਿੰਨੇ ਲੀਟਰ ਹੋਣੇ ਇਹਦੇ ਥੱਲੇ?
ਦੁੱਧ ਛੇ।
ਛੇ ਲੀਟਰ।
ਹਾਂ।
ਤੇ ਆ ਮਗਰ
ਦੋਨੇ ਡੰਗ ਮਿਲ ਜੇਗੀ ਇੱਕ ਬਾਈ?
ਦੋਵੇਂ ਡੰਗ ਦੇ ਮਿਲ ਜੂਗੀ ਬਈ।
ਦੋਨ
ਦੋਨੇ ਡੰਗ ਤਿੰਨ ਤਿੰਨ ਕਿਲੋ।
ਹਾਂ ਬਈ।
ਤੇ ਮਗਰ ਬੱਚਾ ਕੱਟਾ ਹਨਾ?
ਕੱਟਾ ਮੰਗਰ ਬਈ।
ਮਿਲਦੀ ਕੱਟੇ ਦੀ ਆ?
ਹੈ ਬਈ।
ਕੱਟੇ ਤੇ ਮਿਲਦੀ ਆ ਕਿ ਭਾੜੇ ਤੇ?
ਨਾ ਨਾ, ਕੱਟੇ ਤੇ ਆ ਬਈ।
ਕੱਟੇ ਤੇ ਮਿਲਦੀ ਆ ਦੋਨੇ ਡੰਗ।
ਹੂੰ ਹੂੰ।
ਠੀਕ ਆ। ਤੇ ਇਹਦਾ ਜਾਇਜ਼ ਜਿਹਾ ਭਾਅ ਕੀ ਰੱਖਿਆ ਫਿਰ ਵੇਚਣ ਵਾਲਾ?
ਬਸ ਮਾਨ ਤਾਨ ਹੋ ਜੂਗਾ ਬਈ, ਹੋਰ ਤਾਂ ਕੀ ਹੈ।
ਕਿੰਨੇ ਚੋਂ?
ਬਸ ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ ਵੀਰੇ।
ਰੇਟ ਕੀ ਆ?
ਪੈਂਹਠ ਹਜ਼ਾਰ ਬਈ।
ਪੈਂਹਠ ਹਜ਼ਾਰ।
ਪੈਂਹਠ ਹਜ਼ਾਰ।
ਹਾਂ।
ਅੱਛਾ
ਰੇਟ ਵੀ ਜਾਇਜ਼ ਆ ਤੇਰਾ। ਹੋਰ ਮਾਨਤਾਨ ਪੈਂਹਠ ਚੋਂ ਵੀ ਮਾਨਤਾਨ ਹੋ ਜੂ।
ਹਾਂ, ਬਸ ਹੋਰ ਮੌਕੇ ਤੇ ਦੇਖ।
ਠੀਕ ਆ, ਲੈ ਵੀ ਪੈਂਹਠ ਹਜ਼ਾਰ ਚੋਂ ਵੀ ਮਾਨਤਾਨ ਹੋ ਜੂਗਾ।
ਅੱਛਾ।
ਮਗਰ ਬੱਚਾ ਕੱਟਾ, ਦਸ ਹਜ਼ਾਰ ਦਾ ਤਾਂ ਮਗਰ ਕੱਟਾ ਹੀ ਆ ਗਿਆ।
ਤੇ ਇਹਦੇ ਚ ਟੀਕਾ ਕਿੰਨੇ ਚਿਰ ਦਾ ਭਰਾਇਆ ਹੋਇਆ?
ਮਹੀਨਾ ਕੁ ਹੋ ਗਿਆ ਬਈ।
ਮਹੀਨਾ ਕੀ ਹੋਇਆ ਟੀਕਾ ਭਰਾਏ ਨੂੰ?
ਇੱਕ ਮਹੀਨਾ ਟੀਕਾ ਭਰਾ ਨੂੰ ਹੋ ਗਿਆ ਤੇ ਛੇ ਕਿਲੋ ਦੁੱਧ।
ਹਾਂ, ਹਲੇ ਬੋਲੀ ਹੈ ਨਹੀਂ ਯਾਰ।
ਹੈਂ, ਅੱਛਾ, ਦੁਬਾਰੇ ਨਹੀਂ ਬੋਲੀ?
ਨਾ, ਬੋਲੀ ਨਹੀਂ ਹਲੇ।
ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਦੁਬਾਰੇ ਬੋਲੀ ਨਹੀਂ, ਰਹਿ
ਨਾ।
ਜੇ ਕਿ ਉਹਨੇ ਚਲੋ
ਵੀ ਸਕਦੀ ਆ, ਕਰਮਾਂ ਦੀ ਗੱਲ ਆ।
ਹਾਂ।
ਜੇ ਨਾ ਵੀ ਰਹੂ, ਦਵਾਈਆਂ ਚੱਲੀਆਂ ਅੱਜ ਕੱਲ੍ਹ ਤਾਂ, ਦਵਾਈ ਦੂਈ ਦੇ ਕੇ ਰਹਿ ਸਕਦੀ ਹੈ।
ਹੂੰ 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 ਹੂੰ
ਤੇ ਮੈਸ ਬੜੀ ਸੁਨੱਖੀ ਆ ਹੱਦੋਂ ਵੱਧ। ਤੇ ਪਿੰਡ ਕਿਹੜਾ ਆਪਣਾ?
ਮਾਨਸਾ ਹੀ, ਲੋਕਲ ਹੀ, ਲੋਕਲ ਹੀ ਹੈ ਮਾਨਸਾ।
ਮਾਨਸੀ। ਮੋਬਾਈਲ
ਮੋਬਾਈਲ ਸਤੱਤਰ ਜ਼ੀਰੋ ਉਨਾਸੀ ਉਨਾਸੀ ਨੌ ਸੌ ਸਤਾਰਾਂ।
ਇੱਕ ਵਾਰੀ ਫਿਰ।
ਸਤੱਤਰ ਜ਼ੀਰੋ ਉਨਾਸੀ ਉਨਾਸੀ ਨੌ ਸੌ ਸਤਾਰਾਂ।
ਅੱਛਾ, ਆਹ ਸੇ ਯਾਰ, ਇੱਕ ਵਾਰੀ ਮੈਂ ਫੇਰ ਸਮਾਰ ਕੇ ਦਿਖਾ ਦਿਆਂ, ਬੜਾ ਸੋਹਣਾ ਨਗੀਨਾ।
ਆ ਵੀ ਆਪਣੇ ਆ ਬਈ ਹਨਾ।
ਇਹ ਆ ਲਓ,
ਇਹਦਾ ਨਹੀਂ ਕੱਪੜਾ,
ਇੱਕ ਆ ਮੱਝ ਇਹਦੇ ਕੋਲੇ, ਬਾਈ ਕੋਲ। ਦੋਨਾਂ ਦੇ ਇਕੱਠੇ ਭਰਾਏ ਸੀ ਟੀਕੇ?
ਹਾਂਜੀ।
ਤੇ ਇਹਦੇ ਥੱਲੇ
ਇਹਦੇ ਥੱਲੇ ਕੱਟੀ ਹੈ ਜੀ।
ਕੱਟਿਆ
ਇਹਦਾ ਭਾਅ ਕੀ ਹੈ?
ਇਹਦਾ ਪਚੱਤਰ ਹਜ਼ਾਰ ਹੀ।
ਇਹਦਾ ਪਝੱਤਰ ਹਜ਼ਾਰ।
ਪਝੱਤਰ। ਤੇ ਦੁੱਧ ਕਿੰਨਾ?
ਪਝੱਤਰ ਚ ਇਹਦੀ ਵੀ ਮਾਨਤਾਨ ਹੋ ਜੂ।
ਦੁੱਧ ਇਹਦੇ ਸੱਤ ਕੁ ਲੀਟਰ ਹੀ ਹਲੇ।
ਸੱਤ ਲੀਟਰ। ਤੇ ਸੂਈ ਕਿੰਨੇ ਚਿਰ ਦੀ ਹੈ?
ਤਿਆਰ ਹੈ ਜੀ। ਸੂਈ ਬਸ ਹੋਊਗੀ ਇਹ ਸੱਤ ਕੁ ਮਹੀਨੇ ਦੇ ਹੋਊਗੀ, ਬਾਕੀ ਘਰਦਿਆਂ ਨੂੰ ਪਤਾ ਹੋਊਗਾ ਮੇਰੇ ਖਿਆਲ 'ਚ ਜੀ।
ਅੱਛਾ, ਨੌਰਾ ਆਪਣਾ ਘਰੇ?
ਹਾਂਜੀ।
ਫੇਰ ਕਦੋਂ ਦੁੱਧ ਘਟ ਜਾਂਦੀਆਂ ਤੁਸੀਂ ਵੇਚ ਦਿੰਦੇ ਹੋ? ਹੂੰ, ਕਦੋਂ ਦੁੱਧ ਘਟ ਜਾਂਦਾ ਉਦੋਂ ਵੇਚ ਦਿੰਦੇ ਹੋ। ਯਾਰ ਮੱਝ ਸੁਨੱਖੀ ਹੈ ਨਾ, ਸੱਠ ਦੇ ਵਿੱਚ ਬਣ ਜੂ ਇਹ।
ਹੂੰ ਹਾਂ, ਪਝੱਤਰ।
ਤੇ ਮਗਰ ਕੱਟੀ ਹੈ, ਤੇ ਮਗਰ ਇਹਦੇ ਬਾਰਾਂ ਤੇਰਾਂ ਹਜ਼ਾਰ ਦੀ ਤਾਂ ਕੱਟੀ ਹੋਈ ਹੈ।
ਮਗਰ ਕੱਟੀ ਇਹਦੇ। ਹੂੰ, ਆਰਾਮ ਨਾਲ।
ਹੂੰ, ਲੈਣ ਵਾਲੇ ਵਾਸਤੇ ਇਹੀ ਮੋਬਾਈਲ ਨੰਬਰ ਹੈ ਇਹਨਾਂ ਦਾ ਬਾਈਆਂ ਦਾ। ਤੇ ਇੱਕ ਆ ਝੋਟੀ ਆ, ਇਹਦਾ ਤਾਂ ਕੋਈ ਅੰਤ ਹੀ ਨਹੀਂ ਯਾਰ। ਇਹ ਗੀਤੇ ਐਂ ਵੇਚ ਦਿੰਦੇ ਆ।
ਇੱਕ ਮਹੀਨੇ ਦਾ ਟੀਕਾ ਭਰਾ।
ਹੂੰ, ਇੱਕ ਤੋਂ ਦੁੱਧ ਘਟ ਜਾਂਦੀਆਂ ਉਦੋਂ ਵੇਚ ਦਿੰਦੇ ਨੇ।
ਹਾਂ, ਨੌਰੇ ਵਾਲੇ ਨਾ ਤਾਜ਼ੀਆਂ ਪਾ ਲੈਂਦੇ ਆ, ਇਹ ਤੋਕੜ ਗੱਭਣਾਂ ਕੱਢ ਦਿੰਦੇ ਆ।
ਹੂੰ, ਨੌਰੇ ਵਾਲੇ ਨੇ ਤਾਜ਼ੀਆਂ ਪਾ ਲੈ। ਹੂੰ, ਤੇ ਖਰੀਦਣ ਵਾਲੇ ਵਾਸਤੇ ਬਹੁਤ ਚੰਗਾ ਮਾਲ ਹੈਗਾ। ਤੇ ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲਤਾ ਜੀ। ਪੰਜ ਕਿੱਲਿਆਂ ਦੀ ਮੱਝ ਦਿਖਾਉਂਦੇ ਆ ਤੁਹਾਨੂੰ। ਵੀਰੇ ਇਹਨੂੰ ਮਾੜਾ ਜਿਹਾ ਤੋੜ ਦੇਂਗਾ? ਤੋਰ ਕੇ ਦਿਖਾ ਦੇ। ਤੇ ਆਹ ਕੱਟੂ ਇਹਦਾ, ਸੂਈ ਨੂੰ ਹੋਇਆ ਡੂਢ ਕੁ ਮਹੀਨਾ। ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨਾ ਪੈਸਾ ਕਿੰਨਾ ਦੁੱਧ। ਤੇ ਆਰਡਰ ਬੜਾ ਲੇਵਾ ਚੰਗਾ ਪਿੱਛੇ ਨੂੰ ਕੱਢਿਆ ਹੋਇਆ। ਤੇ ਇੱਕ ਵਾਰੀ ਤੋਰਾ ਤਾਰਾ ਕਰਾ ਦਈਏ ਚੈੱਕ। ਫੇਸ ਕਰੋ, ਸੁਨੱਖੀ ਆ ਮੱਝ ਤੇ ਛੋਟਾ ਜਿਹਾ ਕੱਦ ਤੇ ਦਰਮਿਆਨਾ ਆਰਡਰ ਬਣਾਇਆ ਹੋਇਆ। ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨੇ ਪੈਸੇ ਮੰਗਦਾ ਹੁਣ ਬਾਈ ਇਹ।
ਤੇ ਸੂਏ ਬਾਈ ਕਿਵੇਂ ਆ ਇਹ?
ਪਹਿਲੇ ਪਹਿਲੇ।
ਪਹਿਲੀ ਆ? ਅੱਛਾ, ਸਰੀਰ ਚੰਗਾ ਬਣਿਆ ਹੋਇਆ ਫਿਰ ਤਾਂ।
ਹਾਂਜੀ।
ਪਹਿਲੇ ਸੂਏ ਤੇ ਬੱਚਾ ਮਗਰ ਕੀ ਹੈ ਇਹਦੇ?
ਕੱਟਾ ਜੀ।
ਕੱਟਾ। ਤੇ ਕਿੰਨਾ ਚਿਰ ਹੋ ਗਿਆ ਸੂਏ ਨੂੰ?
ਡੂਢ ਮਹੀਨਾ ਹੋ ਗਿਆ।
ਡੂਢ ਮਹੀਨਾ। ਤੇ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ? ਹੈਗਾ ਪੱਕਾ?
ਦਸ ਕਿਲੋ।
ਅੱਛਾ, ਜਮਾਂ ਤੋਲ ਕੇ?
ਹਾਂਜੀ, ਪੰਜ ਕਿਲੋ ਡੰਗ ਦਾ ਜੀ, ਡੱਬੇ ਮਟਰ
ਅੱਛਾ, ਤੇ ਪਿੰਡ ਕਿਹੜਾ ਆਪਣਾ?
ਲਹਿਰੀ ਹੈ ਜੀ।
ਲਹਿਰੀ। ਇਹ ਕਿੱਥੇ ਰਹਿ ਗਈ?
ਆਹ ਸਿੰਗੋ ਲਹਿਰੀ।
ਸਿੰਘੋ ਲਹਿਰੀ। ਅੱਛਾ, ਤੇ ਦਸ ਲੀਟਰ ਹੋਣਾ ਪੂਰਾ ਤੋਲ ਕੇ ਆ।
ਦਸ ਲੀਟਰ ਦੇ ਜਮਾ ਜੀ।
ਅੱਛਾ, ਤੇ ਮੰਗਦਾ ਕੀ ਆ ਹੁਣ?
ਮੰਗਦਾ ਲੱਖ ਮੰਗਦੇ।
ਲੱਖ ਜਾਇਜ਼ ਬਾਨਵੇਂ ਦੀ ਦੇਣ ਲੈਣ ਕਰਾਂਗੇ।
ਹਾਂਜੀ, ਬਾਨਵੇਂ ਹਜ਼ਾਰ ਦੇਵਾਂਗੇ। ਬਾਨਵੇਂ।
ਅੱਛਾ, ਇਹ ਦੁੱਧ ਤਾਂ ਨਹੀਂ ਰਲੀ ਹਜੇ?
ਨਹੀਂ ਰਲੀ ਨਹੀਂ ਨਾ,
ਅੱਛਾ, ਨਹੀਂ ਮਹੀਨੇ ਸਵਾ ਮਹੀਨੇ ਤੋਂ ਪਸ਼ੂ ਦੁੱਧ ਰਲ ਜਾਂਦਾ ਹੁੰਦਾ।
ਹਰ ਰਲੀ ਨਹੀਂ।
ਰਲੀ ਨਹੀਂ? ਅੱਛਾ, ਤੇ ਜਾਇਜ਼ ਜਾਇਜ਼ ਫੇਰ ਵੀ ਉੱਥੇ ਹੋਊਗਾ।
ਬਸ ਉੱਥੇ ਹੋਈ, ਮਾੜਾ ਮੋਟਾ ਮਾਨਤਾ ਨਹੀਂ ਹੋਊ ਨੱਬੇ।
ਅੱਛਾ, ਤੇ ਊਂ ਠੰਡੀ ਸੀਲ ਕਿਵੇਂ ਹੈ?
ਪੂਰੀ ਪੂਰੀ ਆਉਂਦੀ।
ਪੂਰੀ ਹੈ। ਅੱਛਾ, ਤੇ ਮੋਬਾਈਲ ਨੰਬਰ?
ਕਰਦੀ ਆਪਣੀ ਬਾਈ, ਕਰਦੀ ਹੈ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ?
ਅਠਾਸੀ ਸੱਤ ਸੌ ਸਤਾਈ ਉਨਾਨਵੇਂ ਤਿੰਨ ਬਹੱਤਰ।
ਹੂੰ, ਠੀਕ ਹੈ। ਆ ਦੇਖੋ, ਇੱਕ ਵਾਰੀ ਮੈਂ ਫੇਰ ਥੱਲੇ ਮਾਰਦਾ ਕੈਮਰਾ। ਆ ਦੇਖ, ਇਹ ਮਾਨਸਾ ਦਿਖਾਉਂਦੇ ਤੋਰ ਕੇ ਅੱਜ ਇੱਕ ਮੱਝ, ਛੋਟਾ ਜਿਹਾ ਕੱਦ ਤੇ ਆਰਡਰ ਉਡਰ ਚੰਗਾ ਲੱਗਿਆ ਹੋਇਆ। ਇਹਦੇ ਰੇਟ ਬਾਰੇ ਜਾਣਕਾਰੀ ਲੈ ਕੇ ਦੱਸਾਂਗੇ ਵੀ ਕਿੰਨਾ ਦੁੱਧ ਤੇ ਕਿੰਨਾ ਮੁੱਲ ਕਰਦਾ। ਆ ਲੈ, ਖੁੱਲੇ ਸਿੰਗ ਦੀ ਤੇ ਦਰਮਿਆਨਾ ਕੱਦ ਤੇ ਆਰਡਰ ਦੇਖ ਕਿੰਨਾ ਸੁਨੱਖਾ ਲੱਗਿਆ ਹੋਇਆ। ਇਹ ਆ ਲਓ, ਦਿਖਾ ਦਈਏ ਤੇ ਸਾਰੀ ਡਿਟੇਲ ਪੁੱਛਾਂਗੇ ਕਿੰਨਾ ਦੁੱਧ ਹੈ, ਕੀ ਬੱਚਾ ਮਗਰ ਤੇ ਕਿੰਨੇ ਸੂਏ ਹੈ, ਤੇ ਪੁੱਛਦੇ ਹਾਂ ਸਾਰੀ ਡਿਟੇਲ ਫਿਰ।
ਬਾਈ ਤੋਂ ਲੈ ਲਾਂਗੇ।
ਆ ਲੈ ਕੇ ਇੱਕ ਵਾਰੀ ਚੈੱਕ ਕਰ ਲਓ ਮੱਝ ਨੂੰ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸ ਆਪਣਾ।
ਅਮਨਦੀਪ ਸਿੰਘ, ਜਗ੍ਹਾ ਰਾਮ ਤੀਰਥ ਹੈ ਜੀ,
ਆਉਂਦੀ ਪਿੰਡ ਕਿਹੜਾ ਬਾਈ? ਜਗ੍ਹਾ ਰਾਮਦੀਪ, ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਤਲਵੰਡੀ ਸਾਬੋ ਹੈ ਜੀ।
ਬਠਿੰਡਾ, ਤਹਿਸੀਲ ਤਲਵੰਡੀ ਸਾਬੋ, ਨੇੜੇ ਵੀ ਆਪਣੇ ਤਲਵੰਡੀ ਸਾਬੋ ਪੈ ਜਾਂਦਾ।
ਤਲਵੰਡੀ ਸਾਬੋ ਸੱਤ ਕਿਲੋਮੀਟਰ ਹੈ ਜੀ।
ਠੀਕ ਆ। ਤੇ ਇਹ ਜਿਹੜੀ ਮੱਝ ਦਿਖਾ ਦੀ ਆਪਾਂ ਬਾਈ, ਕਿਹੜਾ ਸੂਆ ਸੂਈ ਹੋਈ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਇਸ ਵਾਰ ਸੂਈ ਆ। ਠੀਕ ਆ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਹਫਤਾ ਹੋ ਗਿਆ ਜੀ ਸੂਈ ਨੂੰ।
ਹਫ਼ਤਾ ਸੂਈ ਨੂੰ ਹੋ ਗਿਆ। ਬੱਚਾ ਕੀ ਇਹਦਾ?
ਕੱਟਾ ਬਾਈ, ਕੱਟੀ ਹੈ ਜੀ।
ਬੱਚਾ ਮਗਰ ਕੱਟਾ।
ਕੱਟਾ ਜੀ।
ਕੱਟਾ ਹੈ।
ਇੱਕ ਹਫ਼ਤਾ ਸੂਈ ਨੂੰ ਹੋ ਗਿਆ।
ਹਾਂਜੀ।
ਇੱਕ ਹਫ਼ਤੇ ਦੀ ਸੂਈ ਦੇ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਹੁਣ ਤੇਰਾਂ ਲੀਟਰ ਤਿਆਰ ਹੈ ਜੀ। ਪਹਿਲੇ ਸੂਏ ਬਾਰਾਂ ਲੀਟਰ ਦੁੱਧ ਕੱਢਿਆ ਜੀ ਇਹਨੇ।
ਤੇਰਾਂ ਲੀਟਰ ਦੁੱਧ ਹੁਣ ਤਿਆਰ ਆ।
ਹੁਣ ਤਿਆਰ ਹੈ ਜੀ।
ਬੰਦਾ ਦੋ ਡੰਗ ਚਾਰ ਡੰਗ ਘਰੇ।
ਹਾਂ, ਚਵਾ ਕੇ ਦੇਵਾਂਗੇ ਜੇ ਕੋਈ ਆਊਗਾ, ਘਰੇ ਤਸੱਲੀ ਕਰਕੇ ਦੇਵਾਂਗੇ।
ਠੀਕ ਆ। ਚੰਗੀ ਆ, ਪੋਲੀ ਆ ਚਬਾਈ ਚਬੂਈ ਦੀ?
ਹਾਂਜੀ ਹਾਂਜੀ, ਪੋਲੇ ਜੀ ਇੱਕ ਨੰਬਰ ਹੈ ਜੀ।
ਠੀਕ ਆ। ਹਾਂ, ਵੇਚਣ ਵਾਲਾ ਮੰਗੀ ਚਾਹੇ ਜਿੰਨੇ ਮਰਜ਼ੀ ਆ, ਵੇਚਣ ਵਾਲਾ ਦੱਸੀ ਵੀ ਇੰਨੇ ਕੁ ਦੀ ਛੱਡ ਦਾਂਗੇ।
ਮੁੱਲ ਤਾਂ ਇੱਕ ਵੀਹ ਕਰਿਆ ਜੀ, ਲੱਖ ਦੀ ਦੇ ਦਾਂਗੇ ਜੀ।
ਲੱਖ ਦੀ।
ਹਾਂਜੀ, ਹੋਰ ਪੰਜ ਘੱਟ ਕਰ ਦਿਆਂਗੇ ਜੀ।
ਛੋਟੀ ਆ ਥੋੜ੍ਹੀ ਜਿਹੀ। ਹੋਰ ਹੋ ਜੂ ਮਾਨਤਾਨ ਖੁੱਲ੍ਹਾ।
ਹੋ ਜਾਊਗਾ ਜੀ, ਖੁੱਲ੍ਹਾ ਹੋ ਜਾਊਗਾ।
ਤੇ ਫੋਨ ਨੰਬਰ?
ਉਨਾਸੀ ਸੱਤ ਸੌ ਤੀਹ ਉਨੱਤੀ ਅੱਠ ਸੌ ਅਠੱਤਰ ਜੀ।
ਹੂੰ। ਠੀਕ ਆ। ਵਪਾਰ ਦਾ ਕੰਮ ਆਪਣਾ, ਸਾਫ ਸੁਥਰਾ ਕੰਮ ਆ।
ਹਾਂਜੀ ਹਾਂਜੀ, ਸਾਫ ਸੁਥਰਾ।
ਇਹ ਆ ਲਓ, ਇੱਕ ਵਾਰੀ ਫੇਰ ਦਿਖਾ ਦਈਏ।
ਠੀਕ ਆ, ਲੈ ਵੀ ਬਣਾ ਲਿਓ ਸੰਪਰਕ। ਬਾਈ ਕਹਿੰਦਾ ਵੀ ਮਾਨਤਾਨ ਜਿਹੜਾ ਖੁੱਲ੍ਹਾ ਕਰ ਦਾਂਗੇ। ਰੇਟ ਕੋਈ ਫਿਕਸ ਨਹੀਂ ਹੁੰਦਾ, ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਈਏ, ਜਿਹੜਾ ਭਰਾ ਕੋਈ ਰੇਟ ਕਰਦਾ ਹੁੰਦਾ ਉਹ ਕੋਈ ਫਿਕਸ ਨਹੀਂ ਹੁੰਦਾ, ਰੇਟ ਬਾਈ ਮੌਕੇ ਦਾ ਹੁੰਦਾ। ਤੇ ਮੱਝ ਚੰਗੀ ਆ ਬਾਈ ਕਹਿੰਦਾ ਵੀ ਦੁੱਧ ਵਾਲੀ।
ਮੱਝ ਹੈਗੀ ਸਿਰੇ ਦੀ ਤੇ ਉਮਰ ਦੀ ਤਾਂ ਹੈ, ਸਿੰਗ ਖੁੱਲਾ ਤੇ ਆਰਡਰ ਉਡਰ ਬੜਾ ਤਕੜਾ ਬਣਾਇਆ ਹੋਇਆ ਕਰਮ ਵਾਲੀ ਨੇ। ਆ ਲੈ ਦਿਖਾਉਣਾ ਮੈਂ ਤੁਹਾਨੂੰ, ਇਹਦੀ ਡਿਟੇਲ ਪੁੱਛਾਂਗੇ।
ਤੇ ਵੀ ਇਹ ਕਿੰਨੇ ਸੂਏ ਕਿਵੇਂ ਆ ਬਾਈ ਇਹ ਹੋਏ? ਚੌਥੇ। ਤੇ ਮਗਰ ਬੱਚਾ ਕੀ ਹੈ ਇਹਦੇ? ਆਹ ਵਾਲੀ
ਕੱਟੀ ਆ ਬਾਈ, ਕੱਟੀ ਆ।
ਉਹ ਪਹਿਲੀ। ਅੱਛਾ, ਇਹ ਆਹ ਸੂਈ ਨੂੰ ਕਹਿ ਦਿਨ ਹੋਏ ਨੇ?
ਇਹ ਅੱਠ ਨੌ ਦਿਨ ਹੋ ਗਏ ਬਾਈ ਸੂਈ ਨੂੰ।
ਅੱਠ ਨੌ ਦਿਨ ਹੋਏ ਨੇ ਸੂਈ ਨੂੰ। ਅੱਛਾ, ਇੱਕ ਮਿੰਟ ਮੈਂ ਇੱਧਰ ਦੀ ਦਿਖਾਉਣਾ। ਤੇ ਅੱਠ ਨੌ ਦਿਨ ਸੂਈ ਨੂੰ ਹੋਇਆ ਤੇ ਆਰਡਰ ਉੱਡਰ ਬੜਾ ਤਕੜਾ ਬਣਾਇਆ ਹੋਇਆ।
ਦੁੱਧ ਕਿੰਨਾ ਕਾ ਬਾਈ ਹੁਣ?
ਤੇ ਦੁੱਧ ਕਿੰਨਾ ਹੋਣੇ ਇਹਦੇ ਥੱਲੇ?
ਬਾਰਾਂ ਲੀਟਰ ਬਾਈ।
ਬਾਰਾਂ ਹੈਗਾ?
ਹਾਂ, ਜਮਾ ਡੱਬਾ ਮਾਰ।
ਤੋਲ ਕੇ ਦੇਵਾਂਗੇ? ਅੱਛਾ, ਤੇ ਰੇਟ ਕੀ ਕਰਦਾ ਹੁਣ ਇਹਦਾ?
ਰੇਟ ਦਾ ਲੈਣ ਦੇਣ ਇੱਕ ਪੰਜ ਹੈ।
ਇੱਕ ਪੰਜ।
ਹਾਂ, ਬਾਪ ਉਹਲਾ ਹੈ ਨਹੀਂ।
ਤੇ ਜੇਬ ਚ ਪਾਉਣ ਵਾਲੇ ਜਮਾ ਹੈ ਇੱਕ। ਠੀਕ ਹੈ, ਲਓ ਜੀ। ਤੇ ਆ ਚੀਜ਼
ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਸੂਆ ਕਿਹੜਾ ਸੂਈ ਇਸ ਵਾਰ?
ਸੂਆ ਤੀਜਾ ਸੂਈ ਹੈ ਜੀ।
ਤੀਜਾ ਸੂਆ ਇਸ ਵਾਰ ਸੂਈ ਆ। ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਹੈ ਜੀ।
ਰਾਤ ਸੂਪੀ। ਬੱਚਾ ਕੀ ਦੇਤਾ?
ਬੱਚਾ ਕੱਟਾ ਹੈ ਜੀ ਤੈਨੂੰ।
ਬੱਚਾ ਮਗਰ ਕੱਟਾ। ਦੇਖ ਸਕਦੇ ਹੋ ਬਾਈ ਤੁਸੀਂ, ਮਗਰ ਬੱਚਾ ਕੱਟਾ, ਬਿਲਕੁਲ ਤਾਜ਼ੀ ਸੂਈ ਆ, ਰਾਤ ਸੂਈ ਆ ਬਾਈ ਕਹਿੰਦਾ। ਤੇ ਬੋਲਾ ਬੋਲਾ ਕੱਢਿਆ ਕੋਈ ਮਾੜਾ ਮੋਟਾ?
ਬੋਲਾ ਜੀ ਰਾਤ ਵੀ ਕੱਢਿਆ ਦੋ ਤਿੰਨ ਕਿਲੋ, ਤੜਕੇ ਵੀ ਕੱਢਿਆ ਜੀ। ਹਾਂਜੀ ਹਾਂਜੀ।
ਅੱਛਾ, ਦੋ ਚਾਰ ਕਿਲੋ ਬੋਲਾ ਮਤਲਬ ਕੱਢਤਾ। ਠੀਕ ਆ। ਤੇ ਬਾਕੀ ਲੈ ਵੀ ਚੈੱਕ ਕਰ ਲਿਓ ਤੁਸੀਂ। ਤੇ ਦੁੱਧ ਕਿੰਨਾ ਕੱਢ ਦੂਗੀ ਬਾਈ?
ਦੁੱਧ ਜੀ ਸਤਾਰਾਂ ਅਠਾਰਾਂ ਲੀਟਰ ਦੀ ਓਟ ਹੈ ਮੈਂ ਸੀ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ
ਠੀਕ ਆ। ਪਾ ਦੂਗੀ ਖੁੱਲਾ?
ਹਾਂਜੀ, ਆਰਾਮ ਨਾਲ।
ਤੇ ਚਵਾਈ ਚੁਵੀ ਦੀ ਚੰਗੀ ਆ, ਪੋਲੀ ਆ?
ਬਿਲਕੁਲ ਓਕੇ ਜੀ, ਜਮਾ।
ਠੀਕ ਆ ਬਾਈ। ਤੇ ਰੇਟ ਇਹਦਾ?
ਹਾਂਜੀ, ਰੇਟ ਮੁੱਲ ਜੋ ਮਰਜ਼ੀ ਕਰਾ ਲਓ ਜੀ, ਇੱਕ ਤੀਹ ਦੀ ਮੈਂ ਦੇ ਦਿਆਂ।
ਰੇਟ ਰੇਟ ਇੱਕ ਲੱਖ ਤੀਹ ਹਜ਼ਾਰ। ਹੋਰ ਹੋ ਜੂ ਮਾਨਤਾਨ ਵਿੱਚ ਖੁੱਲਾ?
ਹੋ ਜੂ ਜੀ ਮੌਕੇ ਤੇ।
ਠੀਕ ਆ। ਤੇ ਸੰਪਰਕ ਆਪਣਾ, ਸੰਪਰਕ ਨੰਬਰ?
ਹਾਂਜੀ, ਫੋਨ ਨੰਬਰ ਜੀ, ਨੰਬਰ ਦਾ ਆਪਣਾ ਜੀ।
ਹੂੰ, ਠੀਕ ਹੈ, ਲੈ ਬਣਾ ਲਓ ਸੰਪਰਕ ਵੀ। ਇੱਕ ਪੈਂਤੀ ਰੇਟ ਤੇ ਮਾਨਤਾਨ ਵਿੱਚ ਜਿਹੜਾ ਖੁੱਲਾ ਹੋ ਜੂ। ਖਾਣਾ ਖਾਣੇ ਦੀ ਮੱਝ ਪੂਰੀ ਬਿਲਕੁਲ ਸਾਫ਼ ਸੁਥਰੀ, ਚਾਰੋਂ ਥਾਂ ਇੱਕੋ ਜਿਹੇ। ਤੇ
ਤੂੰ ਮੰਡੀ ਤੇ ਆਏ ਸੀ, ਇੱਥੇ ਨਾ ਇੱਕ ਬਾਈ ਵਪਾਰ ਦਾ ਕੰਮ ਕਰਦਾ ਬੱਲੀ, ਇਹਦੇ ਕੋਲ ਇੱਕ ਨੁਕਤਾ ਨੁਕਤਾ ਪੁੱਛ ਕੇ ਦੱਸ ਦਿਆਂ। ਤੇ ਬੱਲੀ ਸਤਿ ਸ੍ਰੀ ਅਕਾਲ ਬਾਈ, ਪਹਿਲਾਂ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਜੀ।
ਪਹਿਲਾਂ ਪਿੰਡ ਦੱਸ ਆਪਣਾ ਕਿਹੜਾ?
ਪਿੰਡ ਉੱਡ ਭਗਤ ਰਾਮ ਹੈ ਜੀ, ਜ਼ਿਲ੍ਹਾ ਮਾਨਸਾ।
ਉੜਤ ਭਗਤ ਰਾਮ। ਅੱਛਾ, ਉਹ ਕਿਹੜੇ ਪਸ਼ੂਆਂ ਤੇ ਫਲੈਰੀ ਹੋ ਜਾਂਦੀ ਆ? ਇੱਥੇ ਦਾਗ ਜੇ ਨਹੀਂ ਹੁੰਦੇ ਲੇਵਿਆਂ ਤੇ ਚਿੱਟੇ ਜੇ, ਫਲੈਰੀ ਕਹਿੰਦੇ ਉਹਨੂੰ?
ਹਾਂ, ਫਲੈਰੀ ਕਹਿੰਦੇ ਹੁੰਦੇ ਆਪਾਂ, ਫਲੈਰੀ ਫਲੈਰੀ।
ਉਹਦਾ ਕੋਈ ਨੁਕਤਾ ਤੁਹਾਡੇ ਕੋਲੇ ਮੈਂ ਸੁਣਿਆ ਸੀ।
ਉਹ ਨੁਕਤਾ ਹੈ ਜੀ, ਇਹ ਆਪਣੇ ਜਿਹੜੇ ਕੌੜ ਤੁੰਮੇ ਨਹੀਂ ਹੁੰਦੇ ਟਿੱਬਿਆਂ ਤੇ ਕੌੜ ਤੁੰਮੇ, ਉਹਨਾਂ ਦੇ ਬੀਜ ਕੱਢ ਲਓ।
ਹਾਂ ਹਾਂ ਹਾਂ, ਵੀ ਕੱਢ ਲਓ।
ਹਾਂ, ਬੀਜ ਕੱਢ ਕੇ ਵਾਹਵਾ ਸਾਰਾ ਮਾੜੀ ਮਿਹਨਤ ਕਰਨੀ ਪਊ ਅਗਲੇ ਨੂੰ, ਤੇ ਉਹਦਾ ਤੇਲ ਕਢਾ ਲਓ।
ਹਾਂ ਹਾਂ, ਅੱਛਾ,
ਤੇਲ ਕਢਾ ਕੇ ਜਿਹੜਾ ਤੇਲ ਨਿਕਲਿਆ ਜਾਂਦਾ, ਉਹਨਾਂ ਕਿਲੋ ਦੋ ਕਿਲੋ ਬੀਜ ਕੱਢ ਲਿਓ, ਉਹਦੇ ਵਿੱਚ ਕੁਛ ਤਾਂ ਤੇਲ ਨਿਕਲੂ ਪਾਈਆ ਦਸ਼ੇਰ ਉਹ।
ਕੌੜ ਤੋਂ ਮੈਂ ਦਾ।
ਹਾਂ ਹਾਂ, ਕੌੜ ਤੁੰਮੇ ਦਾ।
ਅੱਛਾ,
ਤੇ ਉਹ ਨਾ ਲੇਵੇ ਤੇ ਉੱਥੇ ਜਿੱਥੇ ਜਿੱਥੇ ਚਟਾਕ ਨੇ ਉੱਥੇ ਮਲਦਾ ਰਹੇ, ਨਹੀਂ ਤਾਂ ਉਹ ਆਟੋਮੈਟਿਕ ਉਹ ਅਮ, ਦਾਗ ਮਰ ਜਾਣਗੇ।
ਹਾਂ ਹਾਂ,
ਤੇ ਨਹੀਂ ਉੱਥੇ ਵਾਲ ਕਾਲੀ ਚਮੜੀ ਹੋ ਜੂ। ਵੈਸੇ ਪੱਕਾ ਸ਼ਰਤ ਇਲਾਜ ਮੈਂ ਆਪ ਪਰਤਿਆ ਵੀ ਲਏ ਹੋਏ ਨੇ, ਪੱਕਾ ਸ਼ਰਤ ਇਲਾਜ।
ਪਤਾ ਹੈ ਪੱਕਾ।
ਦਵਾਈ ਆਪ ਬਣਾਉਂਦੇ ਹੋ ਵੀ ਬਾਈ ਤੁਸੀਂ?
ਨਹੀਂ, ਆਪ ਨਹੀਂ, ਆਪ ਤਾਂ ਬਾਈ ਖੇਤਾਂ ਮੈਂ ਤਾਂ ਟਾਈਮ ਨਹੀਂ ਲੱਗਦਾ, ਘਰੇ ਆਪ ਬਣਾ ਸਕਦਾ।
ਘਰੇ ਬਣਾ ਸਕਦਾ ਬੰਦਾ ਆਪਦੀ?
ਜੇ ਰਿਕਾਰਡ ਤੋਂ ਮੈਂ ਜਿੱਥੇ ਮਰਜ਼ੀ ਟਿੱਬਿਆਂ ਤੇ ਤੋੜ ਲਿਓ।
ਹਾਂ ਹਾਂ, ਸਹੀ ਗੱਲ ਆ।
ਪਹਿਲਾਂ ਨਾ ਉਹਦਾ ਚਾਰ ਪਾ ਲਓ, ਚਾਰ ਪਾ ਲਓ, ਵੀਹ ਅੱਡ ਸਾਂਭ ਕੇ ਰੱਖ ਲਓ।
ਹੂੰ।
ਬੀਜ ਜਦੋਂ ਵਾਹਵਾ ਹੋ ਗਏ ਕਿਲੋ ਦੋ ਕਿਲੋ,
ਨਹੀਂ, ਚਾਹ ਤਾਂ ਅਸੀਂ ਆਮ ਹੀ ਘਰਾਂ 'ਚ ਪਾਉਂਦੇ ਰਹਿੰਦੇ ਆ ਇਹਨੂੰ।
ਫਿਰ ਬੀਜ ਬੀਜ ਸਾਂਭ ਕੇ ਰੱਖੋ।
ਅੱਛਾ, ਕੱਲੇ ਬੀਆਂ ਦਾ ਤੇਲ ਕਢਾ ਲਓ।
ਹਾਂ, ਬੀਜ ਜੇ ਕੱਢਣੇ ਆ, ਉਹ ਆਟੋਮੈਟਿਕ ਨਿਕਲਣਗੇ। ਜਦੋਂ ਕੌੜਤਮਿਆਂ ਦੀ ਇੱਕ ਕੌੜਤਮਾ ਲੈ ਲਓ, ਉਹਦੇ ਪੰਜ ਸੱਤ ਫਾੜਾ ਕਰ ਲਓ ਉਹਦੇ।
ਹਾਂ ਹਾਂ ਹਾਂ
ਹਾਂ, ਉਹ ਬੱਠਲ 'ਚ ਧਰ ਦਿਓ, ਉਹਦੇ ਵਿੱਚ ਨਾ ਦੋ ਕੜਛੀਆਂ ਨੂਣ ਦੀਆਂ ਭੁੱਕ ਦਿਓ, ਧੁੱਪੇ ਧਰ ਦਿਓ, ਬੀਜ ਤਾਂ ਆਟੋਮੈਟਿਕ ਬਾਹਰ ਆ ਜਾਣਗੇ ਮੁਰਗੀ ਦੇ ਬੱਚੇ।
ਹਾਂ। ਕੱਲੇ ਬੀ ਕਢਾ ਕੇ ਫਿਰ ਉਹਨਾਂ ਦਾ ਤੇਲ ਮਿਕਸੀ ਮੁਕਸੀ ਚ ਕਿਤੇ ਕੱਢ।
ਉਹਨਾਂ ਦਾ ਤੇਲ ਕੱਢ ਲਓ, ਸਰੋਂ ਦੇ ਤੇਲ ਵਿੱਚ। ਨਾ ਨਾ, ਆ ਪੋਲੂ ਤੇ ਕਢਾ ਲਓ ਕਿਤੇ ਮਰਜ਼ੀ, ਇੱਕ ਮਸ਼ੀਨਾਂ ਆ ਗਿਆ ਹੁਣ ਤਾਂ, ਬਿਜਲੀ ਦੇ ਘਰੇ ਕੱਢ ਲੈਂਦੇ।
ਹਾਂ, ਅੱਛਾ, ਉਹਦੇ ਤੇਲ ਨੂੰ ਕੱਲੇ ਨੂੰ,
ਹਾਂ, ਮਸ਼ੀਨ ਬਸ ਉਹ ਮਲਦੇ ਰਹੋ ਜਿਵੇਂ ਆਪਾਂ ਆਮ ਸਰੋਂ ਦਾ ਤੇਲ ਮਲ, ਕੁਛ ਨਹੀਂ ਪਾਉਣਾ।
ਕੱਲੇ ਤੇਲ ਨੂੰ ਵਿੱਚ ਕੁਛ ਨਹੀਂ ਪਾਉਣਾ। ਅੱਛਾ,
ਹਾਂ, ਉਹ ਮਹੀਨੇ ਡੂਢ ਮਹੀਨੇ ਦੇ ਅੰਦਰ ਅੰਦਰ ਕਾਲੀ ਚਮੜੀ ਹੋ ਜੂ, ਕਾਲੇ ਵਾਲ ਆ ਜਾਣਗੇ ਉਵੇਂ ਉਵੇਂ।
ਤੇ ਤੁਹਾਡਾ ਮੋਬਾਈਲ ਨੰਬਰ ਦੇ ਦਿਓ
ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ, ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ।
ਇੱਕ ਵਾਰੀ ਫਿਰ ਬੋਲੋ। ਲੈ ਬਾਈ, ਕਿਸੇ ਬਾਈ ਦਾ ਭਲਾ ਹੋ ਜੂ, ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ।
ਤੇ ਪਸ਼ੂਆਂ ਦਾ ਦੇਣ ਲੈਣ ਵੀ ਕਰਾਉਣੇ ਬਈ ਆਪਾਂ ਵਧੀਆ ਨਾ।
ਹਾਂ, ਜੇ ਕਿਸੇ ਨੇ ਮੈਂ ਲੈਣੀ ਹੈ ਤਾਂ ਵੀ ਪਹੁੰਚੋ, ਜੇ ਵੇਚਣੀ ਤਾਂ ਵੀ ਪਹੁੰਚੋ, ਪਰ ਬਾਈ ਬਣ ਕੇ ਕਾਟੂ ਮਾਲ ਆਇਆ ਨਾ ਮੇਰੇ ਕੋਲੇ ਆਇਆ, ਨਾ ਕਾਟੂ ਮਾਲ ਆਇਆ, ਨਾ ਮੈਂ ਤੁਰਾਂ ਨਾ ਮੈਂ ਸੌਦਾ ਕਰਾਵਾਂ।
ਠੀਕ ਹੈ, ਠੀਕ ਹੈ, ਠੀਕ ਹੈ। ਹਰੇਕ ਮੰਡੀ ਦੀ, ਮੰਡੀ ਦੇ ਹਰੇਕ ਦੀ ਲਾਉਂਦੇ ਹੋ?
ਹਾਂ, ਬਾਕੀ ਬੱਚਾ ਬੱਚਾ ਵੀ ਲਾ ਦਿੰਦੇ ਆ, ਬੱਚਾ ਤੋਕੜ ਮੈਂ ਦੇ ਲਾਉਂਦੇ ਨਹੀਂ, ਜੇ ਸਾਵੀਂ ਮੈਂ ਦਾ ਸਵਾ ਸਾਵੀਂ ਮੈਂ ਬੱਚਾ ਭੁੱਲੀ ਹੈ ਉਹ ਲਾ ਦਿੰਦੇ ਆ, ਲਾ ਦਿੰਦੇ ਆ।
ਠੀਕ ਹੈ। ਜੇ ਕੋਈ ਮੱਝ ਬੱਚਾ ਭੁੱਲ ਗਈ ਤਾਂ ਬੱਚਾ ਵੀ ਲਾ ਦਿੰਦੇ। ਠੀਕ ਆ।
ਹਾਂ, ਵੱਢਣ ਵਾਲੇ ਪਸ਼ੂ ਦਾ ਸੌਦਾ ਨਹੀਂ ਕਰਾਉਂਦੇ ਆਪਾਂ।
ਲੈ ਵੀ ਵੀਡੀਓ ਕਰ। ਠੀਕ ਆ। ਲੈ ਵੀਡੀਓ ਕਰਦੇ ਸ਼ੇਅਰ ਬਾਈ, ਕਿਸੇ ਭਰਾ ਦਾ ਭਲਾ ਹੋ ਜੂ। ਪਸ਼ੂ ਮੰਡੀ ਮਾਨਸਾ ਦੇ ਬਾਈ ਬੱਲੀ ਮਿਲਿਆ ਸੀ ਆਪਾਂ ਨੂੰ। ਨੁਕਤਾ ਦੱਸਦਾ ਤੁਹਾਨੂੰ ਸੁਨਹਿਰੀ ਵਾਲਾ ਮੱਝਾਂ।